ਤਸਵੀਰਾਂ 'ਚ ਮੂੰਹ ਬੰਨੀ ਆ ਰਹੇ ਸ਼ਖਸ ਕੋਈ ਆਮ ਕ੍ਰਿਮੀਨਲ ਨਹੀਂ ਬਲਕਿ ਚੋਰ ਗਿਰੋਹ ਦੇ ਮੈਂਬਰ ਨੇ ਜੋ ਬਠਿੰਡਾ ਦੇ ਵਿੱਚ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਸਨ ਜਾਣਕਾਰੀ ਮੁਤਾਬਕ 11 ਅਤੇ 12 ਜੂਨ ਦੇ ਦਰਮਿਆਨ ਦੀ ਰਾਤ ਨੂੰ ਇਹ ਮੁਲਜ਼ਮ ਪਿੰਡ ਚੱਕ ਅਤਰ ਸਿੰਘ ਵਾਲਾ ਦੇ ਆਮ ਆਦਮੀ ਕਲੀਨਿਕ ਦੇ ਵਿੱਚ ਚੋਰੀ ਕਰਕੇ ਫਰਾਰ ਹੋ ਗਏ ਜਿੱਥੇ ਮੁਲਜ਼ਮ ਇੱਕ ਏਸੀ ਇੱਕ ਪੱਖਾ ਇੱਕ ਇਨਵਰਟਰ ਤੇ ਇੱਕ ਬੈਟਰੀ ਚੋਰੀ ਕਰਕੇ ਭੱਜ ਗਏ ਇਸ ਘਟਨਾ ਨੂੰ ਚੈਲੰਜ ਦੇ ਤੌਰ ਤੇ ਲੈਂਦਿਆਂ ਪੁਲਿਸ ਨੇ 72 ਘੰਟਿਆਂ ਦੇ ਵਿੱਚ ਚੋਰੀ ਦੇ ਇਸ ਕੇਸ ਨੂੰ ਸੁਝਾ ਲਿਆ ਅਤੇ ਚੋਰੀ ਕਰਨ ਵਾਲੇ ਮੁਲਜ਼ਮਾ ਨੂੰ ਗ੍ਰਿਫਤਾਰ ਕਰ ਲਿਆ। ਫਿਲਹਾਲ ਪੁਲਿਸ ਵੱਲੋਂ ਕਿੰਨਾ ਮੁਲਜ਼ਮਾ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿਉਂਕਿ ਫੜੇ ਗਏ ਮੁਲਜ਼ਮਾ ਤੇ ਪਹਿਲਾਂ ਵੀ ਚੋਰੀ ਦੇ ਮਾਮਲੇ ਦਰਜ ਨੇ। ਪੁਲਿਸ ਦੇ ਕਹਿਣਾ ਹੈ ਕਿ ਕਿਸੇ ਵੀ ਸ਼ਰਾਤੀ ਅੰਸਰ ਨੂੰ ਬਖਸ਼ਾ ਨਹੀਂ ਜਾਵੇਗਾ। ਮਿਤੀ 11 ਜੂਨ ਅਤੇ 12 ਜੂਨ ਦੀ ਰਾਤ ਨੂੰ ਪਿੰਡ ਚੱਕ ਅਤਰ ਸਿੰਘ ਵਾਲਾ ਵਿਖੇ ਇੱਕ ਜਿਹੜਾ ਆਮ ਆਦਮੀ ਮੱਲਾ ਕਲੀਨਿਕ ਆ ਉੱਥੇ ਰਾਤ ਸਮੇਂ ਕੋਸ਼ਾਨ ਪਛਾਤੇ ਵਿਅਕਤੀਆਂ ਵੱਲੋਂ ਉਹਦੇ ਕਲੀਨਿਕ ਦੇ ਜਿੰਦਰੇ ਤੋੜ ਕੇ ਉਸ ਦੇ ਵਿੱਚੋਂ ਇੱਕ ਏਸੀ ਤੇ ਏਸੀ ਦਾ ਕੰਪਰੈਸ਼ਨ ਤੇ ਇਨਵੈਂਟਰ ਤੇ ਬੈਟਰਾ ਤੇ ਇੱਕ ਕੰਧ ਵਾਲਾ ਪੱਖਾ ਚੋਰੀ ਕੀਤਾ ਗਿਆ ਸੀ ਤੇ ਉਸ ਦੇ ਅੰਦਰ ਬੜੀ ਬੁਰੀ ਤਰ੍ਹਾਂ ਦਵਾਈਆਂ ਦੀ ਫੁੱਲਾਪਰਾਲੀ ਕੀਤੀ ਗਈ ਸੀ ਜਿਸ ਤੇ ਮਕਦਮਾ ਨੰਬਰ 24 ਅੰਡਰ ਸੈਕਸ਼ਨ 457 ਤਜੋਂ ਸੀ ਠਾਨਾ ਨੰਦਵਗੜ ਵਿਖੇ ਦਰਜ ਕੀਤਾ ਗਿਆ ਤੇ ਇਸ ਇਸ ਚੋਰੀ ਨੂੰ ਚੈਲੰਜ ਦੇ ਤੌਰ ਤੇ ਲੈਂਦਿਆਂ ਹੋਇਆ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਦੀਪਕ 파ਰਕ ਆਈਪੀਐਸ ਜੀ ਦੁਆਰਾ ਇੱਕ ਵਿਸ਼ੇਸ਼ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦਾ ਗਠਨ ਕੀਤਾ ਗਿਆ ਤੇ ਇਸੇ ਦੌਰਾਨ ਇੱਕ ਟੈਕਨੀਕਲ ਐਵੀਡੈਂਸ ਅਤੇ ਮੁਖਬਰ ਖਾਸ ਦੀ ਇਤਲਾਹ ਦੇ ਅਨਸਾਰ ਅਸੀਂ ਇਸ ਦੇ ਸਬੰਧ ਦੇ ਵਿੱਚ ਤਿੰਨ ਵਿਅਕਤੀ ਜਿਨ੍ਹਾਂ ਦੇ ਵਿੱਚੋਂ ਇੱਕ ਸੇਵਕ ਸਿੰਘ ਉਰਫ ਗੱਗੀ ਤੇ ਇੱਕ ਰਵੀ ਸਿੰਘ ਉਹ ਦੋਨੇ ਸਕੇ ਭਰਾ ਪੁੱਤਰਾਂ ਹਨ ਹਰਨੇਕ ਸਿੰਘ ਵਾਸੀ ਚੱਕ ਅਤਰ ਸਿੰਘ ਵਾਲਾ ਅਤੇ ਮਨਪ੍ਰੀਤ ਔਰ ਭੀਲਾ ਸਨ ਆਫ ਜਗਤਾਰ ਸਿੰਘ ਵਾਸੀ ਚੱਕ ਅਤਰ ਸਿੰਘ ਵਾਲਾ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੁਆਰਾ ਇਹ ਜਿਹੜਾ ਚੋਰੀ ਕੀਤਾ ਹੋਇਆ ਕੰਪਰੈਸ਼ਨ ਏਸੀ ਤੇ ਇਨਵੈਂਟਰ ਤੇ ਬੈਟਰਾ ਤੇ ਕੰਧ ਵਾਲਾ ਪੱਕਾ ਅਸੀਂ ਇਹਨਾਂ ਤੋਂ ਬਰਾਮਦ ਕਰ ਲਿਆ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਇੱਥੇ ਵਿਸ਼ੇਸ਼ ਤੌਰ ਤੇ ਦੱਸਣਯੋਗ ਆ ਵੀ ਜਿਹੜਾ ਸੇਵਕ ਸਿੰਘ ਗੱਗੀ ਆ ਇਹਦੇ ਤੇ ਪਹਿਲਾਂ ਵੀ ਦੋ ਚੋਰੀ ਦੇ ਮਕਦਮੇ ਦਰਜ ਆਏ ਨੇ ਪਹਿਲਾ ਪਿੰਡ ਦੇ ਵਿੱਚੋਂ ਇੱਕ ਮੋਟਰ ਚੋਰੀ ਕੀਤੀ ਸੀ ਧਰਮਕਸਤਾਨ ਤੋਂ ਚੋਰੀ ਕੀਤੀ ਸੀ ਤੇ ਮਨਪ੍ਰੀਤ ਬੀਲੇ ਨੇ ਖੇਤਾਂ ਦੇ ਵਿੱਚੋਂ ਟਰਾਂਸਫਾਰਮਰਾਂ ਦੀ ਚੋਰੀ ਕੀਤੀ ਸੀ ਤੇ ਜਿਹੜਾ ਰਵੀ ਸਿੰਘ ਆ ਇਹ ਆਪਣੇ ਆਪ ਨੂੰ ਅਖੌਤੀ ਸਮਾਜ ਸੇਵਕ ਤੇ ਪ੍ਰਧਾਨ ਅਖਵਾਉਂਦਾ ਤੇ ਇਹ ਕਦੇ ਵੱਖ-ਵੱਖ ਸਮਿਆਂ ਤੇ ਪ੍ਰਸ਼ਾਸਨ ਦੇ ਬਰਖਲਾਫ ਅਖੌਤੀ ਤੌਰ ਤੇ ਇਹ ਧਰਨੇ ਵੀ ਲਗਾਉਂਦਾ ਰਹਿੰਦਾ ਤੇ ਇਹਨਾਂ ਨੂੰ ਅਸੀਂ ਗ੍ਰਫਤਾਰ ਕਰਕੇ ਕੋਰਟ ਦੇ ਵਿੱਚ ਪੇਸ਼ ਕਰਕੇ ਹੋਰ ਰਿਮਾਂਡ ਲੈ ਕੇ ਤੇ ਅਗਲੇਰੀ ਪੁੱਛਗਛ ਕਰ ਰਹੇ ਹਾਂ ਤਸਵੀਰਾਂ 'ਚ ਮੂੰਹ ਬੰਨੀ ਆ ਰਹੇ ਸ਼ਖਸ ਕੋਈ ਆਮ ਕ੍ਰਿਮੀਨਲ ਨਹੀਂ ਬਲਕਿ ਚੋਰ ਗਿਰੋਹ ਦੇ ਮੈਂਬਰ ਨੇ ਜੋ ਬਠਿੰਡਾ ਦੇ ਵਿੱਚ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਸਨ ਜਾਣਕਾਰੀ ਮੁਤਾਬਕ 11 ਅਤੇ 12 ਜੂਨ ਦੀ ਦਰਮਿਆਨੀ ਰਾਤ ਨੂੰ ਇਹ ਮੁਲਜ਼ਮ ਪਿੰਡ ਚੱਕ ਅਤਰ ਸਿੰਘ ਵਾਲਾ ਦੇ ਆਮ ਆਦਮੀ ਕਲੀਨਿਕ ਦੇ ਵਿੱਚ ਚੋਰੀ ਕਰਕੇ ਫਰਾਰ ਹੋ ਗਏ ਜਿੱਥੋਂ ਮੁਲਜ਼ਮ ਇੱਕ ਏਸੀ ਇੱਕ ਪੱਖਾ ਇੱਕ ਇਨਵਰਟਰ ਤੇ ਇੱਕ ਬੈਟਰੀ ਚੋਰੀ ਕਰਕੇ ਭੱਜ ਗਏ ਇਸ ਘਟਨਾ ਨੂੰ ਚੈਲੰਜ ਦੇ ਤੌਰ ਤੇ ਲੈਂਦਿਆਂ ਪੁਲਿਸ ਨੇ 72 ਘੰਟਿਆਂ ਦੇ ਵਿੱਚ ਚੋਰੀ ਦੇ ਇਸ ਕੇਸ ਨੂੰ ਸੁਝਾ ਲਿਆ ਅਤੇ ਚੋਰੀ ਕਰਨ ਵਾਲੇ ਮੁਲਜ਼ਮਾ ਨੂੰ ਗ੍ਰਿਫਤਾਰ ਕਰ ਲਿਆ। ਫਿਲਹਾਲ ਪੁਲਿਸ ਵੱਲੋਂ ਕਿੰਨਾ ਮੁਲਜ਼ਮਾ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿਉਂਕਿ ਫੜੇ ਗਏ ਮੁਲਜ਼ਮਾ ਤੇ ਪਹਿਲਾਂ ਵੀ ਚੋਰੀ ਦੇ ਮਾਮਲੇ ਦਰਜ ਨੇ। ਪੁਲਿਸ ਦੇ ਕਹਿਣਾ ਹੈ ਕਿ ਕਿਸੇ ਵੀ ਸ਼ਰਾਤੀ ਅੰਸਰ ਨੂੰ ਬਖਸ਼ਾ ਨਹੀਂ ਜਾਵੇਗਾ। ਮਿਤੀ 11 ਜੂਨ ਅਤੇ 12 ਜੂਨ ਦੀ ਰਾਤ ਨੂੰ ਪਿੰਡ ਚੱਕ ਅਤਰ ਸਿੰਘ ਵਾਲਾ ਵਿਖੇ ਇੱਕ ਜਿਹੜਾ ਆਮ ਆਦਮੀ ਮੱਲਾ ਕਲੀਨਿਕ ਆ ਉੱਥੇ ਰਾਤ ਸਮੇਂ ਕੋਸ਼ਾਂ ਪਛਾਤੇ ਵਿਅਕਤੀਆਂ ਵੱਲੋਂ ਉਹਦੇ ਕਲੀਨਿਕ ਦੇ ਜਿੰਦਰੇ ਤੋੜ ਕੇ ਉਸ ਦੇ ਵਿੱਚੋਂ ਇੱਕ ਏਸੀ ਤੇ ਏਸੀ ਦਾ ਕੰਪਰੈਸ਼ਨ ਤੇ ਇਨਵੈਂਟਰ ਤੇ ਬੈਟਰਾ ਤੇ ਇੱਕ ਕੰਧ ਵਾਲਾ ਪੱਖਾ ਚੋਰੀ ਕੀਤਾ ਗਿਆ ਸੀ ਤੇ ਉਸ ਦੇ ਅੰਦਰ ਬੜੀ ਬੁਰੀ ਤਰ੍ਹਾਂ ਦਵਾਈਆਂ ਦੀ ਫੁੱਲਾਪਰਾਲੀ ਕੀਤੀ ਗਈ ਸੀ ਜਿਸ ਤੇ ਮਕਦਮਾ ਨੰਬਰ 24 ਅੰਡਰ ਸੈਕਸ਼ਨ 457 ਦੰਤਸੀ ਠਾਨਾਂ ਆਨੰਦਪੁਰ ਕੜਵਿਕੇ ਦਰਜ ਕੀਤਾ ਗਿਆ ਤੇ ਇਸ ਇਸ ਚੋਰੀ ਨੂੰ ਚੈਲੰਜ ਦੇ ਤੌਰ ਤੇ ਲੈਂਦਿਆਂ ਹੋਇਆ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਦੀਪਕ 파ਰਕ ਆਈਪੀਐਸ ਜੀ ਦੁਆਰਾ ਇੱਕ ਵਿਸ਼ੇਸ਼ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦਾ ਗਠਨ ਕੀਤਾ ਗਿਆ ਤੇ ਇਸੇ ਦੌਰਾਨ ਇੱਕ ਟੈਕਨੀਕਲ ਐਵੀਡੈਂਸ ਅਤੇ ਮੁਖਬਰ ਖਾਸ ਦੀ ਇਤਲਾਹ ਦੇ ਅਨਸਾਰ ਅਸੀਂ ਇਸ ਦੇ ਸਬੰਧ ਦੇ ਵਿੱਚ ਤਿੰਨ ਵਿਅਕਤੀ ਜਿਨ੍ਹਾਂ ਦੇ ਵਿੱਚੋਂ ਇੱਕ ਸੇਵਕ ਸਿੰਘ ਉਰਫ ਗੱਗੀ ਤੇ ਇੱਕ ਰਵੀ ਸਿੰਘ ਦੋਨੇ ਸਕੇ ਭਰਾ ਪੁੱਤਰ ਹਨ ਹਰਨੇਕ ਸਿੰਘ ਵਾਸੀ ਚੱਕ ਅਤਰ ਸਿੰਘ ਵਾਲਾ ਅਤੇ ਮਨਪ੍ਰੀਤ ਔਰਫ ਬੀਲਾ ਸਨ ਆਫ ਜਗਤਾਰ ਸਿੰਘ ਵਾਸੀ ਚੱਕ ਅਤਰ ਸਿੰਘ ਵਾਲਾ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੁਆਰਾ ਇਹ ਜਿਹੜਾ ਚੋਰੀ ਕੀਤਾ ਹੋਇਆ ਕੰਪਰੈਸ਼ਨ ਏਸੀ ਤੇ ਇਨਵੈਂਟਰ ਤੇ ਬੈਟਰਾ ਤੇ ਕੰਧ ਵਾਲਾ ਪੱਕਾ ਅਸੀਂ ਇਹਨਾਂ ਤੋਂ ਬਰਾਮਦ ਕਰ ਲਿਆ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਇੱਥੇ ਵਿਸ਼ੇਸ਼ ਤੌਰ ਤੇ ਦੱਸਣਯੋਗ ਆ ਵੀ ਜਿਹੜਾ ਸੇਵਕ ਸਿੰਘ ਗੱਗੀ ਆ ਇਦੇ ਤੇ ਪਹਿਲਾਂ ਵੀ ਦੋ ਚੋਰੀ ਦੇ ਮੁਕੱਦਮੇ ਦਰਜ ਆਏ ਨੇ ਪਹਿਲਾ ਪਿੰਡ ਦੇ ਵਿੱਚੋਂ ਇੱਕ ਮੋਟਰ ਚੋਰੀ ਕੀਤੀ ਸੀ ਧਰਮਕਸਤਾਨ ਤੋਂ ਚੋਰੀ ਕੀਤੀ ਸੀ ਤੇ ਮਨਪ੍ਰੀਤ ਬੀਲੇ ਨੇ ਖੇਤਾਂ ਦੇ ਵਿੱਚੋਂ ਟਰਾਂਸਫਾਰਮਰਾਂ ਦੀ ਚੋਰੀ ਕੀਤੀ ਸੀ ਤੇ ਜਿਹੜਾ ਰਵੀ ਸਿੰਘ ਆ ਇਹ ਆਪਣੇ ਆਪ ਨੂੰ ਅਖੌਤੀ ਸਮਾਜ ਸੇਵਕ ਤੇ ਪ੍ਰਧਾਨ ਅਖਵਾਉਂਦਾ ਤੇ ਇਹ ਕਦੇ ਵੱਖ-ਵੱਖ ਸਮਿਆਂ ਤੇ ਪ੍ਰਸ਼ਾਸਨ ਦੇ ਬਰਖਿਲਾਫ ਅਖੌਤੀ ਤੌਰ ਤੇ ਇਹ ਧਰਨੇ ਵੀ ਲਗਾਉਂਦਾ ਰਹਿੰਦਾ ਤੇ ਇਹਨਾਂ ਨੂੰ ਅਸੀਂ ਗ੍ਰਫਤਾਰ ਕਰਕੇ ਕੋਰਟ ਦੇ ਵਿੱਚ ਪੇਸ਼ ਕਰਕੇ ਹੋਰ ਰਿਮਾਂਡ ਲੈ ਕੇ ਤੇ ਅਗਲੇਰੀ ਪੁੱਛਗਛ ਕਰ ਰਹੇ ਹਾਂ